ਲੈ ਕੱਪੜੇ ਧੋਵਾਂ, ਸਾਰਾ ਦਿਨ ਨੀ ਕੰਮ ਲੋਟ ਆਉਂਦੇ ਹੈਗੇ। ਇੱਕ ਜੈ ਖਾਣੀ ਦੀ ਗਰਮੀ ਨੇ ਦਮ ਕੱਢ ਰੱਖਿਆ। ਇੱਕ ਆਈ ਨਹੀਂ ਪਤਾ ਲੱਗਦਾ ਉਹਦਾ ਵੀ ਉਹਨੂੰ ਹੋਇਆ ਕੀ ਆ। ਇੰਨੀਆਂ ਦਵਾਈਆਂ ਬੂਟੀਆਂ ਦਵਾਤੀਆਂ, ਕਹਿੰਦੀ ਆਰਾਮ ਹੀ ਨਹੀਂ ਹੈਗਾ। ਬੋਲਦੀ ਵੀ ਨਹੀਂ, ਨਾ ਕੁਛ ਖਾਂਦੀ ਹੈ ਨਾ ਪੀਂਦੀ ਹੈ। ਸਮਝ ਤੋਂ ਬਾਹਰ ਹੋਈ ਪਈ ਆ ਗੱਲ। ਬਣੂਗਾ ਕੀ, ਸਮਝ ਤੋਂ ਬਾਹਰ ਹੈ। ਦੇਖਦੇ ਆ ਫਿਰ ਹੁਣ, ਪੁੱਛਦੀ ਆ ਉਹਨੂੰ ਵੀ ਭਾਈ ਹੋਰ ਕਿਤੇ ਲੈ ਜਾਂਦੇ ਆ। ਸੰਗਰੂਰ ਲੈ ਗਏ, ਪਟਿਆਲੇ ਲੈ ਗਏ, ਜੇਖਣੀ ਦਾ ਸੁਨਾਮ ਸਾਰੇ ਡਾਕਟਰਾਂ ਨੂੰ ਦਿਖਾਤਾ। ਸਮਝ ਤੋਂ ਬਾਹਰ ਹੋਈ ਪਈ ਹੈ ਗੱਲ, ਪਤਾ ਨਹੀਂ ਭਾਈ ਕੀ ਹੋਇਆ ਕੀ ਨਾ। ਚਲ ਹੋਰ ਕਿਸੇ ਤੋਂ ਪੁੱਛਦੀ ਆ ਫਿਰ, ਕੋਈ ਗੱਲ ਕਰਦੀ ਹੈਗੀ। ਬਹੁਤ ਜ਼ਿਆਦੇ ਹੈ, ਕੀ ਬਣੂਗਾ? ਇੰਨਾ ਪਸੀਨਾ ਆਉਂਦਾ ਨਾ, ਤਾਂ ਸਾਰਾ ਦਿਨ ਟੈਨਸ਼ਨ ਰਹਿੰਦੀ ਹੈ। ਪਤਾ ਨਹੀਂ ਹੋਇਆ ਕੀ ਹੈ, ਮੈਂ ਤਾਂ ਇਹ ਸਮਝ ਤੋਂ ਬਾਹਰ ਹੈ। ਕੋਈ ਟੈਸਟਾਂ 'ਚ ਨਹੀਂ ਆਉਂਦਾ ਕੁਛ, ਜੇ ਤਾਂ ਕੋਈ ਟੈਸਟਾਂ 'ਚ ਆਉਂਦਾ ਹੋਵੇ ਫੇਰ ਵੀ ਹੈ। ਆ
ਕਿਵੇਂ ਮਾਂ ਕੱਲੀ ਜੇ ਬੋਲੀ ਜਾਨੀ ਐ?
ਵੇ ਪੁੱਤ, ਕੀ ਬੋਲਦੀ ਆ, ਮੇਰੀ ਸੁਣ ਗੱਲ। ਤੇਰੀ ਭੂਆ ਦੇ ਨਾ ਤਾਂ ਕੁਛ ਖਾਂਦੀ ਹੈ ਹੈਂ, ਨਾ ਕਿਸੇ ਨੂੰ ਬੁਲਾਉਂਦੀ ਆ, ਅੰਦਰ ਹੀ ਪਈ ਰਹਿੰਦੀ ਆ। ਇੰਨੀਆਂ ਦਵਾਈਆਂ ਦਵਾਤੀਆਂ ਵੀ ਮਾੜਾ ਮੋਟਾ ਤਾਂ ਕੋਈ ਫਰਕ ਪੈ ਜੇ। ਹੁਣ ਆਈ ਸੋਚੀ ਜਾਂਦੀ ਸੀ ਵੀ ਇੰਨੇ ਤਾਂ ਉਹਦੇ ਟੈਸਟ ਕਰਾ ਲਏ, ਪਟਿਆਲਿਆਂ ਤੱਕ ਫਿਰ ਗਏ, ਹਜੇ ਤੱਕ ਉਹਨੂੰ ਕੋਈ ਆਰਾਮ ਨਹੀਂ ਆਇਆ ਹੈਗਾ।
ਉਹ ਮੈਨੂੰ ਲੁਧਿਆਣੇ ਦੱਸਿਆ ਸੀ ਕਿਸੇ ਬੰਦੇ ਨੇ, ਕਹਿੰਦੇ ਮੈਂ ਕਿਹਾ ਦੀਗਾ ਕੰਮ ਤੇ ਖੇਤ ਮਿਲਿਆ ਦੀ ਮੈਨੂੰ ਕੋਈ, ਉਹ ਕਹਿੰਦਾ ਤੂੰ ਲੁਧਿਆਣੇ ਵਗ ਜਾ, ਜਿੱਥੇ ਉਹ ਨਹੀਂ ਹੈਗੇ ਜਿੱਥੇ ਬੁੜੀਆਂ ਨੂੰ ਸਾਂਭਦੇ ਨੇ, ਪਤਾ ਨਹੀਂ ਕਿਹੜੇ ਵੱਜਦੇ ਨੇ।
ਅੱਛਾ। ਹਾਂ ਹਾਂ ਹਾਂ। ਅੱਛਾ।
ਹਾਂ, ਉਹ ਫ੍ਰੀ ਦਵਾਈ ਦਿੰਦੇ ਨੇ, ਕਹਿੰਦੇ ਉਹਨੂੰ ਦਿਖਾ ਦੀ, ਰਿਪੋਰਟਾਂ ਰਿਪੋਰਟਾਂ ਦੇ ਪੈਸੇ ਲੱਗਣਗੇ ਤੇ ਆਪਾਂ ਉੱਥੇ ਦੇਖ ਲੈਨੇ ਆ।
ਹੂੰ ਹੂੰ ਦੇਖ ਲੈ ਪੁੱਤ, ਫਿਰ ਲੈ ਜਾ। ਹੁਣ ਆਏ ਮੰਜੇ 'ਚ ਪਾ ਕੇ ਤਾਂ ਨਹੀਂ ਮਾਰਨੀ ਹੈਗੀ ਉਹ।
ਚੱਲ ਮੈਂ ਰਾਏ ਕਰੂੰਗਾ ਫਿਰ ਕੀ ਬਣਦਾਗਾ, ਫਿਰ ਆਪਾਂ ਉੱਥੇ ਦਿਖਾ ਦਾਂਗੇ।
ਚੱਲ ਉਹਨਾਂ ਤਾਂ ਤੁਸੀਂ ਡਰੈਸ ਲੈ ਲੈ ਪੂਰਾ ਵਧੀਆ, ਠੀਕ ਆ ਪੁੱਤ, ਫਿਰ ਲੈ ਜੀ। ਹੋਰ ਕੀ ਹੈ ਫਿਰ, ਜਿੱਥੇ ਹੋਰ ਉੱਥੇ ਹੋਰ ਸਹੀ।
ਕਈ ਵਾਰੀ ਮਾੜਾ ਮੋਟਾ ਮੈਨੂੰ ਐ ਲੱਗਦਾ ਕੋਈ ਚੱਕਰ ਨਾ ਹੋਵੇ ਹਵਾ ਹੁਵਾ ਦਾ।
ਇਹਨੂੰ ਕੀ ਚੱਕਰ ਹੋਣਾ ਹੈ? ਕਾਹਦਾ ਚੱਕਰ ਹੋਊਗਾ ਇਹਨੂੰ? ਵਿਆਹ ਸੇ ਇਹ ਜਾਂਦੀ ਹੈਗੀ।
ਛੇ ਮਹੀਨੇ ਹੋ ਗਏ ਇਹਨੂੰ ਬਿਮਾਰ ਪਈ ਨੂੰ, ਦੱਸ ਕੀ ਕਰੀਏ ਹੁਣ?
ਉਹੀ ਤਾਂ ਚੱਕਰ ਹੈ ਫਿਰ, ਹੁਣ ਕੀ ਕਰੀਏ? ਇਹੀ ਤਾਂ ਮੈਨੂੰ ਟੈਨਸ਼ਨ ਆ ਵੀ ਇਹਦਾ ਬਣੂਗਾ ਕੀ।
ਆਹ ਕੀ ਤੈਂ ਵੱਟਿਆਗਾ?
ਇਹ ਤਾਂ ਸੇਮੀਆਂ ਵੱਟੀਆਂ ਨੇ, ਕੱਲ ਨੂੰ ਗੁੱਗਾ ਹੈਗਾ, ਮੱਥਾ ਟੇਕਾਂਗੇ।
ਅੱਛਾ, ਗੁੱਗੇ ਦੀਆਂ ਵੱਟੀਆਂ ਨੇ।
ਹੋਰ ਮੈਂ ਕਿਹਾ ਚੱਲ ਦੋ ਪੇੜੀਆਂ ਵੱਟ ਲਾ, ਵਿੱਚ ਦੀ ਤਾਂ ਇਹ ਵੱਟੀਆਂ ਨੇ, ਵਿੱਚ ਦੀ ਘਰ ਦੇ ਕੰਮ ਕਰੇ ਨੇ। ਇੱਕ ਆਹ ਸੂਟ ਦੇਣਾ ਸੀ, ਇਹ ਬਣਾਇਆਗਾ, ਇਹ ਹਜੇ ਪ੍ਰੈਸ ਕਰਨਾ ਹੈਗਾ, ਥੋੜੀ ਜਿਹੀ ਤਰਪਾਈ ਰਹਿ ਗਈ।
ਮੈਂ ਤਾਂ ਲੈ ਸਵੇਰ ਦੀ ਚਾਹ ਵੀ ਨਹੀਂ ਪੀਤੀ, ਤੂੰ ਕੀ ਕਹਿਣੀ ਐ?
ਕੋਈ ਨਾ ਪੁੱਤ, ਚਾਹ ਮੈਂ ਕਿਹੜਾ ਪੀ ਲਈ। ਮੈਂ ਤਾਂ ਆਪ ਆਈ ਸੋਚੀ ਜਾਂਦੀ ਸੀ ਵੀ ਬਣੂਗਾ ਕੀ ਸਾਡੇ ਘਰ ਦਾ।
ਚੱਲ ਤੂੰ ਟੈਨਸ਼ਨ ਨਾ ਕਰ, ਚੱਲ ਮੈਂ ਚੱਲਿਆ।
ਹੋਰ ਚੱਲ ਠੀਕ ਆ, ਮੈਂ ਤੈਨੂੰ ਚਾਹ ਬਣਾ ਕੇ ਦਿੰਨੀ ਆ ਫਿਰ, ਬਹਿ ਜਾ, ਚਾਹ ਬਣਾਉਣੀ ਆ।
ਚੰਗਾ। ਚੱਲ ਚੰਗਾ। ਚੱਲ ਮੈਂ ਇੰਨੇ ਨਹਾਉਣਾ ਜਾ ਕੇ, ਗਰਮੀ ਬਹੁਤ ਆ।
ਚੱਲ ਨਾਲ ਇੰਨੇ ਮੈਂ ਚਾਹ ਕਰਦੀ ਆ। ਲੈ ਚਾਹ ਤਾਂ ਵੀ ਬਣ ਆ ਗਿਆ, ਹੁਣ ਆ ਕੇ ਪਾ ਕੇ ਫੜਾਵਾਂ ਉਹਨੂੰ ਚਾਹ।
ਮਾਂ, ਚਾਹ ਬਣ ਗਈ?
ਆਹੋ ਬਣ ਗਈ, ਬਹਿ ਜਾ ਉੱਥੇ, ਮੈਂ ਲਿਆਉਣੀ ਆ ਚਾਹ।
ਲਿਆ ਫਿਰ ਅਸੀਂ ਮਾਰ ਕੇ ਨਾ।
ਹਾਂ ਆਉਣੀ ਆ, ਲਿਆਉਣੀ ਆ।
ਸਵੇਰ ਦੀ ਚਾਹ ਹੀ ਨਹੀਂ ਪੀਤੀ ਹੈਗੀ ਅੱਜ ਤਾਂ। ਲੈ ਵੀ ਫੜ ਚਾਹ, ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦੇ ਹੈਗੇ। ਕੀ ਕਰਾਂ, ਕੱਪੜੇ ਤਾਂ ਬਦਲ ਲੈਂਦਾ ਜੇ ਨਹਾਤਾ ਸੀ।
ਉਹ ਮਾਂ, ਕੱਪੜਿਆਂ ਨੂੰ ਕੀ ਹੁੰਦਾ, ਕੰਮ ਵਾਲਾ ਤਾਂ ਕੋਈ ਹੈ ਨਹੀਂਗਾ, ਇੱਕ ਤਾਂ ਪਹਿਲੀ ਗੜਾ ਲੱਗਿਆ ਪਿਆ।
ਮੈਂ ਹੁਣ ਮਸ਼ੀਨ ਲਾ ਰੱਖੀ ਸੀ, ਤੇਰੇ ਵੀ ਧੋ ਦਿੰਦੀ।
ਜੱਟਾਂ ਦੇ ਕੱਪੜੇ ਕੁੱਪੜੇ ਨਹੀਂ ਹੁੰਦੇ, ਜੱਟਾਂ ਦਾ ਕੰਮ ਤੱਕ ਮਤਲਬ ਹੁੰਦਾ।
ਤੇ ਕੰਮ ਤਾਂ ਹੁੰਦਾ, ਪਸੀਨੇ ਨਾਲ ਭਰੇ ਪਏ ਨੇ, ਮੁਸਕ ਮਾਰਦੀ ਹੈ, ਕੀ ਫਾਇਦਾ ਹੋਇਆ ਨਹਾਤੇ ਦਾ?
ਉਹ ਕੁਝ ਨਹੀਂ ਹੁੰਦਾ। ਪਹਿਲਾਂ ਵੀ ਬੁੜੇ ਖੱਦਰ ਦੇ ਪਾ ਕੇ ਟਾਈਮ ਪਾਸ ਕਰਦੇ ਸੀਗੇ।
ਬੇ ਪਹਿਲਾਂ ਵਾਲੀ ਗੱਲ ਪਹਿਲਾਂ ਨਾਲ ਰਹੀ, ਹੁਣ ਪਹਿਲਾਂ ਵਾਲੀਆਂ ਜਾਨਾਂ ਹੈਗੀਆਂ ਨੇ ਪਹਿਲਾਂ ਸਰੀਰਾਂ ਦੇ ਵਿੱਚ? ਪਤਾ ਨਹੀਂ ਤੂੰ ਕਿਹੋ ਜਿਹਾ, ਨਹਾਤੇ ਦਾ ਕੀ ਫਾਇਦਾ ਹੋਇਆ ਸੀ ਜੇ ਕੱਪੜੇ ਨਹੀਂ ਬਦਲਨੇ ਸੀਗੇ?
ਚੰਗਾ,
ਉਹੀ ਬਸ ਸੈਂਸੀ ਵਾਲਾ ਹਾਲ ਤੇਰਾ। ਤੂੰ ਨਹਾ ਤਾਂ ਲੈਂਦਾ, ਜੇ ਨਹਾਤਾ ਸੀ ਤੂੰ ਕੱਪੜੇ ਤਾਂ ਬਦਲ ਲੈਂਦਾ।
ਹੁਣ ਤੂੰ ਐਂ ਦੱਸ,
ਹੁਣ ਤੈਨੂੰ ਪਤਾ ਤਾਂ ਹੈਗਾ ਸੀ ਵੀ ਮੈਂ ਕੱਪੜੇ ਧੋਈ ਜਾਂਦੀ ਹਾਂ ਇੱਥੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਮਾਂ, ਆਹ ਤਾਂ ਗੱਲਾਂ ਦੀ ਤੂੰ ਛੱਡ, ਭੂਆ ਦੀ ਗੱਲ ਦੱਸ ਕੋਈ।
ਹਾਂ, ਹੁਣ ਭੂਆ ਦਾ ਤੈਨੂੰ ਪਤਾ ਤਾਂ ਹੈਗਾ, ਕੀ ਦੱਸਾਂ ਮੈਂ
ਉਹ ਛੇ ਮਹੀਨੇ ਹੋਏ ਨੇ ਮੰਜੇ 'ਚ ਪਈ ਨੂੰ। ਇੱਕ ਮੈਂ ਤੈਨੂੰ ਐਂ ਦੱਸਦਾ, ਕਰੇਂਗੀ ਤਾਂ ਤੂੰ ਮਰਜ਼ੀ ਆਪਦੀ।
ਹੁਣ ਹੁਣ ਦੱਸ।
ਇੱਕ ਇੱਥੇ ਨਾਲ ਵਾਲੇ ਪਿੰਡ 'ਚ ਝੁੱਗੀ ਦਾਸ ਬਾਬਾ ਵਸਦਾ, ਜੇ ਆਪਾਂ ਉਹਦੇ ਲਵੇ ਲੈ ਚੱਲੀਏ, ਕੀ ਪਤਾ ਲੋਟ ਹੀ ਅੱਜ ਤੀਰ ਤੁੱਕਾ।
ਵਾਹ ਜੀ, ਇੰਨੇ ਡਾਕਟਰਾਂ ਕੋਲੇ ਲੈ ਕੇ ਉੱਥੋਂ ਤਾਂ ਆਰਾਮ ਨਹੀਂ ਆਇਆ, ਝੁੱਗੀ ਦਾ ਬਾਬਾ ਠੀਕ ਕਰੂਗਾ ਹੈ?
ਉਹ ਕੋਈ ਪਤਾ ਨਹੀਂ ਹੁੰਦਾ,
ਭਾਈ ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ, ਇਹਨਾਂ ਚੱਕਰਾਂ 'ਚ ਨਾ ਪੈ ਬਾਈ, ਮੈਂ ਤੈਨੂੰ ਦੱਸਦਾ।
ਕੋਈ ਊਂ ਵੀ ਪੈਸਾ ਲੱਗੀ ਜਾਂਦਾ ਡਾਕਟਰਾਂ ਕੋਲ ਆਪਣਾ।
ਉਹ ਕਿਹੜਾ ਫ੍ਰੀ ਕਰ ਦੂਗਾ ਕੁਛ?
ਉਹ ਦਸ ਰੁਪਏ ਮੱਥੀ ਟੇਕਣੇ ਨੇਗੇ, ਕੀ ਪਤਾ ਕਿਹੜੇ ਵੇਲੇ ਸੰਤਾਂ ਦੀ ਨਿਗਾਹ ਹੋ ਜੇ।
ਫਿਰ ਉਦੋਂ ਵੱਡਾ ਤੇ ਗੁਰੂ ਘਰ ਨੇ, ਆਪਾਂ ਉੱਥੇ ਲੈ ਚੱਲਦੇ ਹਾਂ।
ਚੱਲ ਦੇਖ ਲੈ ਤੂੰ ਕਿਵੇਂ ਕਰਨਾ, ਤੇਰੇ ਨੀ ਦਿਮਾਗ 'ਚ ਗੱਲ ਵੜਦੀ, ਤੂੰ ਤਾਂ ਉਹੀ ਬੁੜੀਆਂ ਵਾਲੀ ਗੱਲ ਕਰਦੀ ਹੁੰਦੀ ਆ।
ਨਹੀਂ, ਤੂੰ ਹੀ ਨਾ ਅੰਧ ਵਿਸ਼ਵਾਸ 'ਚ ਵੜ, ਮੈਨੂੰ ਵੀ ਹੈ ਨਹੀਂ ਵਿਸ਼ਵਾਸ, ਤੈਨੂੰ ਦੱਸਦਾ।
ਉਹ ਅੰਧ ਵਿਸ਼ਵਾਸ ਨਹੀਂ।
ਆ ਚਾਹ ਪੀ ਲੈ, ਜਮੀ ਠੰਡੀ ਹੋ ਗਈ।
ਚੱਲ ਚੰਗਾ, ਚਾਹ ਪੀਣਾ ਮੈਂ ਤਾਂ। ਇਹ ਬਿਨਾਂ ਝੁੱਗੀ ਬਾਬੇ ਨੂੰ ਫੋਨ ਲਾ ਕੇ, ਮਾਂ ਨੇ ਤਾਂ ਆਪਦੀ ਚਲਾਉਣੀ ਚਲਾਉਣੀ ਆ, ਇਹਨਾਂ ਨੂੰ ਕੀ ਪਤਾ ਹੁੰਦਾ ਬੁੜੀਆਂ ਨੂੰ, ਪੈਸੇ ਤਾਂ ਮੇਰੀ ਜੇਬ 'ਚੋਂ ਲੱਗਦੇ ਨੇ। ਆਹ ਤੀ ਬਾਬੇ ਦਾ ਨੰਬਰ, ਜੇ ਚੱਕੂਗਾ ਤਾਂ ਹੀ ਆ, ਕੀ ਪਤਾ ਸੰਗਤ ਹੋਰ ਵੀ ਬੈਠੀ ਹੁੰਦੀ ਆ। ਹੈਲੋ ਬਾਬਾ, ਸਤਿ ਸ੍ਰੀ ਅਕਾਲ। ਹਾਂ ਠੀਕ ਠਾਕ ਆ, ਘਰੇ ਸਭ, ਹੋਰ ਸਿਹਤ ਠੀਕ ਆ? ਹਾਂ ਕਿਰਪਾ ਤੁਹਾਡੀ ਜੀ ਸਾਰੀ। ਇੱਕ ਐਂ ਕਹਿੰਦਾ ਸੀਗਾ ਤੁਹਾਨੂੰ ਮੈਂ, ਹਾਂ ਇੱਕ ਬਾਬਾ ਮੇਰੀ ਭੂਆ ਗਈ ਘਰਾਟ ਤੋਂ, ਉਹ ਥੋੜ੍ਹਾ ਜਿਹਾ ਬਿਮਾਰ ਰਹਿੰਦੀ ਆ, ਚੱਕਰ ਪੈਂਦਾ ਸੀ, ਮਹੀਨੇ ਹੋ ਗਏ, ਡਾਕਟਰਾਂ ਕੋਲ ਵੀ ਬਥੇਰਾ ਪੈਸਾ ਲਾਤਾ, ਪਰ ਇਲਾਜ ਹੀ ਨਹੀਂ ਹੋ ਰਿਹਾ ਉਹਦਾ।
ਅੱਛਾ, ਫਿਰ ਕਦੋਂ ਆਈਏ? ਐਤਵਾਰ ਨੂੰ ਆਉਣਾ ਪਊਗਾ। ਜੇ ਅੱਜ ਆ ਜਾਈਏ ਅਸੀਂ, ਮਾਂ ਬਾਹਲੀ ਔਖੀ ਜਿਹੀ ਹੋ ਰਹੀ ਆ, ਉਹ ਨਾ ਤਾਂ ਕੁਝ ਖਾਂਦੀ ਪੀਂਦੀ ਆ, ਹੁਣ ਨਾਲ ਤਾਂ ਸਾਡਾ ਕੰਮ ਛੁੱਟਿਆ ਪਿਆ ਗਾ। ਹੁਣ ਉਹਨੂੰ ਸਾਂਭੀਏ ਕਿ ਇੱਕ ਮਾਂ ਤੋਂ ਨਹੀਂ ਕੰਮ ਹੁੰਦਾ ਇੰਨਾ। ਅੱਛਾ, ਚੱਲ ਠੀਕ ਆ ਜੀ ਫਿਰ ਬਾਬਾ ਜੀ, ਸਤਿ ਸ੍ਰੀ ਅਕਾਲ। ਚੱਲ ਫਿਰ ਅਸੀਂ ਤੁਰਦੇ ਆਂਗੇ। ਚੰਗਾ ਜੀ। ਲੈ ਹੁਣ ਬਣ ਗਿਆ ਕੰਮ, ਹੁਣ ਆਊ ਸਵਾਦ, ਪਤਾ ਲੱਗੂਗਾ ਕੀ ਬਣਦਾ ਕੀ ਨਾ।
ਮੈਂ ਤਰਪਾਈ ਕਰਕੇ ਫਟਾਫਟ ਨਾ ਪ੍ਰੈਸ ਕਰਾਂ, ਸਵੇਰੇ ਪਾ ਕੇ ਜਾਣਾ ਉਹਨੇ, ਦੇਵਾਂ ਤਿਆਰ ਕਰਕੇ ਛੇਤੀ।
ਮਾਂ, ਮੈਂ ਮਾੜਾ ਜਿਹਾ ਕੰਮ ਜਾ ਆਇਆ ਮਾਂ, ਚੰਗਾ ਆਉਣਾਗਾ।
ਕਿੱਥੇ ਜਾਣਾ ਹੈ?
ਆ ਨਾਲ ਵਾਲੇ ਪਿੰਡ 'ਚ ਜਾ ਕੇ ਆਉਣਾ।
ਜਾਇਆ, ਪਤਾ ਨਹੀਂ ਇਹਨੂੰ ਹੁਣ ਕੀ ਕੰਮ ਹੋ ਗਿਆ ਛੇਤੀ।
ਹੂੰ ਹੂੰ
ਲੈ ਭੈਣੇ, ਖੜੀ ਹੋ, ਬੈਠੀ ਹੋ, ਲੈ ਦਲੀਆ ਖਾ, ਮੈਂ ਦਲੀਆ ਬਣਾ ਕੇ ਲਈ ਆ ਤੇਰੇ ਵਾਸਤੇ।
ਹੂੰ। ਆਏ, ਖਤਮ ਹੋ ਜਾਂਦਾ। ਏ ਹਾਏ, ਖੜਾ ਨਹੀਂ ਹੋਇਆ।
ਠੀਕ ਹੋ ਕੇ ਬੈਠ।
ਹੂੰ। ਹੋ ਹੋ,
ਲੈ ਥੋੜਾ ਜਿਹਾ ਦਲੀਆ।
ਮੇਰੀ ਮੈਂ ਖਾਂਦੀ ਨਹੀਂ ਇਹਦੀ ਬਸ।
ਕਿਉਂ ਨਹੀਂ ਖਾਂਦੀ ਹੈਗੀ? ਕੁਛ ਤਾਂ ਖਾ ਲਿਆ ਕਰ। ਦੇਖ ਇੰਨਾ ਵਧੀਆ ਦਲੀਆ ਬਣਾਇਆ ਮੈਂ, ਦੇਖੀ ਭੁੰਨ ਕੇ ਬਣਾਇਆ ਨਾਲੇ, ਬਹੁਤ ਸਵਾਦ ਹੈਗਾ, ਵਿੱਚ ਦੁੱਧ ਪਾਇਆ।
ਹੂੰ। ਚਿੱਤ ਨਹੀਂ ਮੈਨਾਂ ਮੰਨਦਾ ਹੈ।
ਚਿੱਤ ਕਿਉਂ ਨਹੀਂ ਮੰਨਦਾ ਹੈਗਾ?
ਮੈਂ ਨਹੀਂ ਖਾਣਾ।
ਕਿਉਂ ਨਹੀਂ ਖਾਣਾ ਹੈਗਾ? ਮੈਨੂੰ ਐਂ ਤਾਂ ਦੱਸ ਵੀ ਤੈਨੂੰ ਹੋਇਆ ਕੀ ਹੈ?
ਕੁਛ ਨਹੀਂ ਹੋਇਆ ਬਸ।
ਕੁਛ ਤਾਂ ਹੋਇਆ ਹੋਊਗਾ, ਕੁਛ ਤਾਂ ਖਾ ਲਾ ਫਿਰ।
ਕੁਛ ਨਹੀਂ।
ਨਾ ਤਾਂ ਤੂੰ ਕੁਛ ਖਾਣੀ ਪੀਣੀ ਹੈ, ਨਾ ਕੋਈ ਕੰਮ ਕਰਦੀ ਹੈ, ਬਸ ਆਈਂ ਪਈ ਰਹਿਣੀ ਹੈ।
ਖਾਸ ਕਾਸੇ ਨੂੰ ਚਿੱਤ ਮੰਨਦਾ ਨਹੀਂ ਹੈਗਾ ਮੈਨੂੰ।
ਐਂ ਥੋੜਾ ਹੋਊਗਾ। ਦੇਖ ਸਾਰੇ ਤੇਰੇ ਅਸੀਂ ਟੈਸਟ ਕਰਾਤੇ, ਫਿਰ ਵੀ ਪਤਾ ਨਹੀਂ ਕਿਉਂ ਤੈਨੂੰ ਕਿਉਂ ਨਹੀਂ ਆਰਾਮ ਆਉਂਦਾ ਹੈਗਾ। ਸਾਰੀਆਂ ਤੈਨੂੰ ਦਵਾਈਆਂ ਦਵਾ
ਮੈਨੂੰ ਮੈਂ ਨਹੀਂ ਠੀਕ ਹੁੰਦੀ।
ਕਿਉਂ ਨਹੀਂ ਠੀਕ ਹੁੰਦੀ? ਫਿਰ ਮੈਨੂੰ ਐਂ ਦੱਸ ਵੀ ਤੈਨੂੰ ਕੋਈ ਸੋਚ ਹੈਗੀ, ਕੋਈ ਟੈਨਸ਼ਨ ਹੈ?
ਕੋਈ ਕੋਈ ਸੋਚ ਨਹੀਂ, ਕੋਈ ਫਿਕਰ ਨਹੀਂ ਬਸ। ਮੈंने ਪਤਾ ਨਹੀਂ ਕਰਮਾਂ ਦਾ ਕੀ ਹੋ ਗਿਆ ਮੈਨੂੰ।
ਖਾ ਲੈਂਦੀ ਥੋੜਾ ਜਿਹਾ।
ਕੌਣ ਹੈ? ਮੈਂ ਖਾ ਨਹੀਂ ਸਕਦੀ ਇਹਦੀ।
ਕਿਉਂ, ਕੀ ਗੱਲ?
ਲੰਘਦਾ ਨਹੀਂ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਲੰਘਦੀ ਨਹੀਂ ਹੈ ਤਾਂ ਮੈंने।
ਇੱਕ ਚਮਚਾ ਤਾਂ ਖਾ ਲੈ, ਸਾਨੂੰ ਵੀ ਐ ਹੋ ਜੇ ਵੀ ਹਾਂ ਕੁਛ ਖਾ ਲਿਆ।
ਹੂੰ ਹੂੰ ਹੂੰ। ਬਹੁਤ ਖਰਾਬ ਲੱਗੀ ਨਾ ਮੂੰਹ ਕੋਰਾ ਹੈ, ਚਿੱਤ ਨਹੀਂ ਮੰਨਦਾ ਬਸ। ਤੂੰ ਐਂ ਕਰ, ਮਿੰਟੇ ਨੂੰ ਭੇਜ ਦੇ ਮੈਨੂੰ ਕੋਲੇ।
ਹੂੰ। ਉਹ ਮਿੰਟਾਂ ਨਾ ਪਤਾ ਨਹੀਂ ਕਿੱਥੇ ਕਹਿੰਦਾ ਸੀ ਮੈਂ ਆਸ ਗਿਆ, ਪਤਾ ਨਹੀਂ ਕਿੱਥੇ ਆਉਂਦਾਗਾ ਉਹ। ਕੋਈ ਨਾ ਆ ਜਾਂਦਾ ਹੈਗਾ, ਭੇਜ ਦਿੰਨੀ ਆ।
ਫਿਰ ਬਾਰੇ ਹੋਇਆ ਨਹੀਂ ਗਲੀ ਮਾਰ ਕੇ ਉਹਨੂੰ ਭੇਜ ਦੇ, ਕਹਿੰਦੇ ਬਿਮਾਰ ਹੋਈ ਪਈ, ਉਹਨੂੰ ਪਾਣੀ ਪੂਣੀ ਪੁੱਛ ਲੈ ਭਾਈ, ਉਹਦੇ ਕੋਲ ਵਗਦਾ ਕਹਿੰਦੇ।
ਚੱਲ ਕੋਈ ਨਾ, ਮੈਂ ਭੇਜਦੀ ਆ।
ਉਹਦੇ ਨਾਲ ਕੋਈ ਗੱਲਬਾਤ ਕਰਕੇ ਤੇ ਥੋੜਾ ਹੋ ਜਾਵੇ।
ਚੱਲ ਤੂੰ ਸੋਚ ਨਾ ਕਰ, ਮੈਂ ਕਹਿਣੀ ਆ ਉਹਨੂੰ, ਆ ਜਾਂਦਾ ਉਹ, ਭੇਜਦੀ ਆ। ਚੱਲ ਤੂੰ ਪੈ ਜਾ, ਇੰਨੇ ਆਰਾਮ ਕਰ ਲੈ।
ਆ ਗਏ ਬਾਬਾ, ਆ ਗਏ।
ਬਸ ਭਗਤਾ ਬਸ।
ਹੋਰ ਠੀਕ ਆ ਬਾਬਾ?
ਮੇਰਾ ਬਾਬੇ ਦੀ। ਸਤਿ ਸ਼੍ਰੀ ਅਕਾਲ ਮਾਤਾ ਜੀ, ਪੈਰੀ ਹੱਥ ਨਾਲ ਇੱਧਰ ਬਹਿ ਜਾਓ, ਬਹਿ ਜਾਓ ਬਸ।
ਫੋਨ ਕਰਿਆ ਜੀ ਤੁਹਾਨੂੰ,
ਹਾਂ ਭਗਤਾ ਕਰਿਆ ਤੀ।
ਕਰੋ ਕਿਰਪਾ ਫਿਰ।
ਲੈ ਭਗਤਾ ਫੜ ਲੈ, ਇੱਧਰ ਆਉਂਦੀ ਪੱਗ ਮਾਰਦਾ।
ਆਇਆ ਭੂਆ, ਉਰੇ ਬੈਠ ਕੇ ਨਾ।
ਕਿੱਥੇ ਗਏ ਸੀਗੇ?
ਅਸੀਂ ਵੀ ਵੀ ਅਸੀਂ ਤੈਨੂੰ ਦੱਸਿਆ ਜੀ, ਝੁੱਗੀ ਦਾਸ ਬਾਬੇ ਲਵੇ ਗਏ ਸੀਗੇ, ਉੱਥੋਂ ਲੋਟ ਹੋਈ ਆ ਭੂਆ।
ਅੱਛਾ। ਅੱਛਾ, ਫਿਰ ਕੱਢਤੇ ਭੂਤ ਸਾਰੇ ਹੈ?
ਹਾਂ, ਹੁਣ ਵਰਨੋਂ ਆ ਬਸ।
ਅੱਛਾ, ਆਹ ਅੰਧ ਵਿਸ਼ਵਾਸ ਦੇ ਵਿੱਚ ਬੜੀ ਬੈਠੀ ਸੀ ਵੀ ਮੈਨੂੰ ਸਿਆਣੇ ਕੋਲੇ ਲੈ ਕੇ ਜਾਓ ਵੀ ਫੇਰ ਮੈਂ ਠੀਕ ਹੋਊਂਗੀ।
ਨਹੀਂ ਹੋਊਗੀ ਠੀਕ, ਮੈਂ ਫਰਕ ਪੈ ਗਿਆ ਮੈਨੂੰ।
ਅੱਛਾ, ਉਹਨੇ ਕੀ ਤੈਨੂੰ ਦਵਾਈ ਦੇਤੀ ਫਿਰ?
ਪਤਾ ਨਹੀਂ ਕੀ ਦਿੱਤਾ ਕੀ।
ਰੁਪਈਏ ਪੰਜਾਹ ਲੱਗੇ ਨੇ, ਆਪਣਾ ਕੁਛ ਨਹੀਂ ਲੱਗਿਆ ਹੈਗਾ। ਲੋਕ ਤਾਂ ਸਿਆਣੇ ਨਾ ਪੰਜ ਪੰਜ ਹਜ਼ਾਰ ਰੁਪਏ ਲੈਂਦੇ ਨੇ ਇਹ ਜੇ ਕੰਮ ਦਾ।
ਵਾਹ, ਮੈਂ ਤਾਂ ਇਹ ਕਹਿਣੀ ਆ ਵੀ ਇੰਨੀਆਂ ਦਵਾਈਆਂ ਦਵਾਤੀਆਂ, ਉਹਦੇ ਨਾਲ ਠੀਕ ਨਹੀਂ ਹੋਈ, ਇੱਕ ਝੁੱਗੀ ਦਾਸ ਬਾਬੇ ਨੇ ਕਰਤੀ ਠੀਕ।
ਉਹਨੇ ਐਂ ਦੱਸਿਆ ਸੀ, ਕਹਿੰਦਾ ਕੰਨ ਲਾੜੀ ਦੀ ਆ ਕਰਾਹੀਆਂ ਪਾਉਣ ਨੂੰ, ਇੰਨੇ ਨਾਲ ਠੀਕ ਹੋ ਗਈ ਮੈਂ।
ਫਿਰ ਤੂੰ ਕੜਾਹੀਆਂ ਪਾਈ ਆਈ ਉੱਥੇ?
ਦੱਸਿਆ ਹਰੇ ਪਾਉਣ ਦੀ ਇੱਕ ਉਹਨੇ ਪਾਤੀ ਆਪਦੇ ਪੱਲਿਓਂ।
ਅੱਛਾ।
ਸਾਨੂੰ ਤਾਂ ਭਾਈ ਫਰਕ ਲੱਗਿਆ ਉਹਦੇ ਲਵੇ ਤੇ, ਕਿਸੇ ਨੂੰ ਲੱਗੇ ਨਾ ਲੱਗੇ।
ਫਰਕ ਆ ਮੈਨੂੰ।
ਚਲ ਠੀਕ ਆ ਭਾਈ, ਜੇ ਤੁਹਾਨੂੰ ਅੰਧ ਵਿਸ਼ਵਾਸ 'ਚ ਵਿਸ਼ਵਾਸ ਹੈ ਤਾਂ ਠੀਕ ਹੈ, ਪਰ ਆਪਾਂ ਤਾਂ ਇਹੀ ਕਹਿੰਦੇ ਆ ਵੀ ਗੁਰੂ ਘਰ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ, ਵੀ ਗੁਰੂ ਘਰ ਜਾਓ। ਨਾਲੇ ਤੂੰ ਤਾਂ ਬਿਆਸ ਜਾਂਦੀ ਹੈਗੀ, ਤੈਨੂੰ ਫੇਰ ਵੀ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਹੈ, ਹੈਂ?
ਦੇਵੀ ਦੇਵਤੇ ਆਪਦੇ ਥਾਵੇਂ ਨੇ, ਫਿਰ ਉਹ ਮਾਤਾ ਨਾਲ ਆਪਦੇ ਥਾਵੇਂ ਆ।
ਚੱਲ ਉਹ ਤਾਂ ਆਪਾਂ ਕਹਿੰਦੇ ਆ ਜਿਉਂਦੇ ਵਸਦੇ ਰਹਿਣ ਕਲਰ ਵਾਲੀ ਮਾਈ, ਸਭ ਨੂੰ ਤੰਦਰੁਸਤੀ ਬਖਸ਼ੀ, ਪਰ ਮੈਂ ਤੇ ਭਈ
ਉਹ ਬਾਬੇ ਨੇ ਇਹ ਵੀ ਦੱਸ ਦੇ ਮੈਨੂੰ ਤੇ ਕਹਿੰਦਾ ਤੇਰੇ ਕੱਪੜੇ ਕੱਤੇ ਹੋਏ ਨੇ ਤੇ ਕੱਟਣ ਲੱਗੀ।
ਹਾਂ, ਉਹਨੂੰ ਕੀ ਪਤਾ ਵੀ ਇਹਦੇ ਕੱਪੜੇ ਕੱਟੇ ਨੇ, ਲੈ ਐਡੀ ਗਲੀ ਆ ਇਹਦੇ ਕੱਪੜਿਆਂ ਦਾ।
ਹੋਰ ਆ ਆਹੀ ਪਾ ਕੇ ਲੈ ਕੇ ਗਈ ਸੀ, ਆ ਦੇਖ ਪਾਟਿਆ ਪਿਆ।
ਹੋਰ ਲੈ ਉਹਨੂੰ ਕੀ ਪਤਾ ਲੱਗ ਗਿਆ ਜੇ ਉਹ ਚ ਕਰਾਮਾਤ ਆ ਤਾਂ ਹੀ ਦੱਸਿਆ ਉਹਨੇ, ਨਹੀਂ ਊਂ ਹਰੇਕ ਬੰਦੀ ਨਾਲ ਦੱਸ ਦੇ। ਚੱਲ ਭੂਆ ਤੂੰ ਕਰ ਆਰਾਮ, ਮੈਂ ਜਾਣਾ, ਚੰਗਾ?
ਠੀਕ ਆ।
ਹਾਂ ਚੱਲ ਚੰਗਾ।
ਸਮਝ ਤੋਂ ਬਾਹਰ ਹੋਈ ਪਈ ਹੈ ਗੱਲ। ਮੈਂ ਤਾਂ ਇਹ ਕਹਿੰਦੀ ਆ ਵੀ ਇਹਨਾਂ ਚੀਜ਼ਾਂ ਨਾਲ ਠੀਕ ਹੋ ਗਈ, ਕਮਾਲ ਦੀ ਗੱਲ ਆ, ਫਿਰ ਆਪਾਂ ਉੱਦੇ ਨਹੀਂ ਨਾ ਲੈ ਜਾਂਦੇ। ਕਿੱਥੇ ਗਏ ਸੀਗੇ?
ਅੱਜ ਤਾਂ ਮੈਂ ਇੱਥੇ ਗਏ ਸੀਗੇ ਝੁੱਗੀ ਦਾਸ ਬਾਬੇ ਤੇ, ਉੱਥੋਂ ਭੂਆ ਦੇ ਥੌਲਾ ਪਵਾਇਆ, ਨਾਲੇ ਉਹਨੇ ਬਹੁਤ ਸੱਚ ਕੁਛ ਦੱਸਤਾ। ਆਪਾਂ ਤਾਂ ਉਹੀ ਫਿਰੀ ਗਏ ਡਾਕਟਰਾਂ ਦੇ ਮਗਰ ਪੈਸੇ ਲਾਉਂਦੇ।
ਅੱਛਾ। ਅੱਛਾ, ਵੀ ਬਾਬੇ ਨੇ ਕਰਤੀ ਠੀਕ?
ਬਾਬੇ ਨੇ ਕਰਤੀ ਨੌ ਵਰ ਨੌਵਾਂ, ਦੇਖ ਲੈ ਤੇਰੇ ਸਾਹਮਣੇ ਉਹਨਾਂ।
ਠੀਕ ਆ, ਮੈਂ ਫਰਕ ਆ ਮੈਨੂੰ।
ਅੱਛਾ, ਬਾਬੇ ਨੇ ਤੈਨੂੰ ਫਰਕ ਪਾਤਾ। ਇਹੋ ਜਿਹਾ ਕੀ ਹੋਇਆ ਸੀ ਜਿਹੜਾ ਤੈਨੂੰ ਬਾਬੇ ਨੇ ਰਾਜੀ ਕਰਕੇ ਭੇਜਤਾ?
ਹਾਂ, ਪਤਾ ਨਹੀਂ ਕੀ ਗੱਲ ਆ, ਕਿਸੇ ਨੇ ਕਹਾ ਕੁੜਤੀ ਕੱਤੀ ਸੀ ਮੈਨੀ।
ਹਾਂ, ਉਹਨੂੰ ਪਤਾ ਲੱਗ ਗਿਆ, ਕਹਿੰਦਾ
ਬਾਬਾ ਕਹਿੰਦਾ ਕੁੜਤੀ ਕੱਤੀ ਹੈ ਤਾਂ ਤੱਕ।
ਨਹੀਂ ਮੇਰੀ ਗੱਲ ਸੁਣ, ਕਿਉਂ ਕਮਲੀ ਹੋਣੀ ਆ? ਕੁੜਤੀ ਤੇ ਤਾਂ ਊਈਂ ਟੋਕ ਲੱਗ ਗਈ ਹੋਣੀ, ਐ ਕੁੜਤੀ ਕਿਹਨੇ ਕੱਟਤੀ?
ਇਹ ਨਵੇਂ ਕੱਪੜੇ ਕਿਵੇਂ ਕੱਤੇ ਜਾਊ ਦੇ ਸੁੱਕਦੇ ਪਾਏ ਪਏ ਦੇ ਕੋਈ ਲੈ ਕੀ ਕੱਤ ਕੇ।
ਫਿਰ ਉਹਨੇ ਕੱਟ ਕੇ ਕੀ ਕਰਨਾ ਸੀ ਤੇਰੀ ਕਮੀਜ਼ ਦਾ?
ਮੈਨੂੰ ਕਿਤਾ ਗਰੀ ਕਰੀ ਪਈ ਪੁੱਤ।
ਆਪਾਂ ਤਾਂ ਉਹਦੇ ਦੇ ਡਾਕਟਰਾਂ ਮਗਰ ਫਿਰੀ ਗਏ, ਇਲਾਜ ਦੀਗਾ ਭੂਤ ਪ੍ਰੇਤ ਵਾਲਾ।
ਅੱਛਾ, ਫਿਰ ਬਾਬਾ ਕੀ ਕਹਿੰਦਾ ਵੀ ਠੀਕ ਹੋ ਗਈ?
ਬਾਬੇ ਨੇ ਤਾਂ ਪੰਜਾਹ ਰੁਪਏ ਮੱਥਾ ਟੇਕਿਆਗਾ ਤੇ ਬਾਬਾ ਕਹਿੰਦਾ ਟੱਲੀ ਆ।
ਵਾਹ, ਵੀ ਮੈਂ ਤਾਂ ਐਂ ਕਹਿੰਦੀ ਆ ਵੀ ਆਈ ਬਾਬੇ ਠੀਕ ਕਰ ਦਿੰਦੇ ਨੇ, ਇੰਨੇ ਦਵਾਈਆਂ ਟੈਸਟ ਕਰਾਤੇ ਉਹਨਾਂ ਨਾਲ ਤਾਂ ਠੀਕ ਨਹੀਂ ਹੋਈ।
ਉਸ ਤਾਂ ਕਰਾਮਾਤ ਹੈ ਬਾਬੇ ਜੀ ਤਾਂ ਬਹੁਤ ਵੱਡੀ।
ਚਲ ਠੀਕ ਆ ਭਾਈ, ਤੁਹਾਨੂੰ ਤਾਂ ਬਾਬਿਆਂ ਤੇ ਵਿਸ਼ਵਾਸ ਹੈ।
ਲੈ ਦੇਖ ਲੈ ਭੂਆ, ਕਰਦੀ ਆ ਵਿਸ਼ਵਾਸ?
ਨਾ ਆਈ ਆਈ ਕਰਦੀ ਹੁੰਦੀ ਹੈ ਨਾ ਬਸ।
ਜਮੀ ਨਹੀਂ ਕਰਦੀ।
ਮੈਂ ਠੀਕ ਤਾਂ ਹੀ ਜੇ ਪੁੱਤ ਥੋੜੀ ਤਾਂ ਹੀ ਤਾਂ ਕਿੰਨੇ ਮੈਂ ਠੀਕ ਤਾਂ ਹੀ ਦੇ ਬਸ।
ਹਾਂ। ਲੈ।